ਮਸ਼ਹੂਰ ਪੰਜਾਬੀ ਗਾਇਕ diljitdosanjh ਐਨੀ ਦਿਨੀ ਆਪਣੀ ਆਉਣ ਵਾਲੀ ਨਵੀਂ ਫਿਲਮ ਜੱਟ ਐਂਡ ਜੂਲੀਅਟ 3 ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਇਸ ਵਿਚਾਲੇ ਹੁਣ ਖਬਰਾਂ ਆ ਰਹੀਆਂ ਨੇ ਕਿ diljitdosanjh ਜਲਦ ਹੀ ਸਾਊਥ ਫਿਲਮਾਂ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਉਹ ਸਾਊਥ ਸੁਪਰਸਟਾਰ prabhas ਦੇ ਨਾਲ collab ਕਰਦੇ ਹੋਏ ਨਜ਼ਰ ਆਉਣਗੇ। ਮੌਜੂਦਾ ਸਮੇਂ ਦੇ ਵਿੱਚ diljitdosanjh ਤੇ ਨੀਰੂ ਬਾਜਵਾ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਰੁੱਝੇ ਹੋਏ ਨੇ। ਇਸ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਜਲਦ ਹੀ ਸਾਊਥ ਫਿਲਮ ਦੇ ਵਿੱਚ ਬਤੌਰ ਗਾਇਕ ਡੈਬਿਊ ਕਰਨ ਜਾ ਰਹੇ ਨੇ। ਇਹ ਜਾਣਕਾਰੀ diljitdosanjh ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਜਾਣਕਾਰੀ ਦੇ ਮੁਤਾਬਕ diljitdosanjh ਦੇ ਨਾਲ ਸਾਊਥ ਦੇ ਸੁਪਰਸਟਾਰ prabhas ਦੀ ਆਉਣ ਵਾਲੀ ਫਿਲਮ ਕਲਕੀ 2898 AD ਦੇ ਲਈ collab ਕਰਨ ਜਾ ਰਹੇ ਨੇ। ਇਸ ਫਿਲਮ ਦੇ ਵਿੱਚ ਦੋਵੇਂ ਕਲਾਕਾਰ ਇਕੱਠੇ ਇੱਕ ਗੀਤ ਦੇ ਵਿੱਚ ਨਜ਼ਰ ਆਉਣਗੇ। diljitdosanjh ਜੋ ਆਪਣੇ ਹਿੱਟ ਗੀਤਾਂ ਅਤੇ ਸ਼ਾਨਦਾਰ ਅਦਾਕਾਰੀ ਦੇ ਲਈ ਮਸ਼ਹੂਰ ਹਨ ਅਤੇ prabhas ਜੋ ਆਪਣੀਆਂ ਬਲੋਕਬਸਟਰ ਫਿਲਮਾਂ ਦੇ ਲਈ ਜਾਣੇ ਜਾਂਦੇ ਨੇ, ਇਹਨਾਂ ਦੋਨਾਂ ਦਾ ਇਹ ਕੋਲੈਬੋਰੇਸ਼ਨ ਪ੍ਰਸ਼ੰਸਕਾਂ ਦੇ ਲਈ ਬਹੁਤ ਹੀ ਰੋਮਾਂਚਕ ਹੋਵੇਗਾ। ਮਸ਼ਹੂਰ ਪੰਜਾਬੀ ਗਾਇਕ diljitdosanjh ਐਨੀ ਦਿਨੀ ਆਪਣੀ ਆਉਣ ਵਾਲੀ ਨਵੀਂ ਫਿਲਮ ਜੱਟ ਐਂਡ ਜੂਲੀਅਟ 3 ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਇਸ ਵਿਚਾਲੇ ਹੁਣ ਖਬਰਾਂ ਆ ਰਹੀਆਂ ਨੇ ਕਿ diljitdosanjh ਜਲਦ ਹੀ ਸਾਊਥ ਫਿਲਮਾਂ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਉਹ ਸਾਊਥ ਸੁਪਰਸਟਾਰ prabhas ਦੇ ਨਾਲ collab ਕਰਦੇ ਹੋਏ ਨਜ਼ਰ ਆਉਣਗੇ। ਮੌਜੂਦਾ ਸਮੇਂ ਦੇ ਵਿੱਚ diljitdosanjh ਤੇ ਨੀਰੂ ਬਾਜਵਾ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਰੁੱਝੇ ਹੋਏ ਨੇ। ਇਸ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਜਲਦ ਹੀ ਸਾਊਥ ਫਿਲਮ ਦੇ ਵਿੱਚ ਬਤੌਰ ਗਾਇਕ ਡੈਬਿਊ ਕਰਨ ਜਾ ਰਹੇ ਨੇ। ਇਹ ਜਾਣਕਾਰੀ diljitdosanjh ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਜਾਣਕਾਰੀ ਦੇ ਮੁਤਾਬਕ diljitdosanjh ਦੇ ਨਾਲ ਸਾਊਥ ਦੇ ਸੁਪਰਸਟਾਰ prabhas ਦੀ ਆਉਣ ਵਾਲੀ ਫਿਲਮ ਕਲਕੀ 2898 AD ਦੇ ਲਈ collab ਕਰਨ ਜਾ ਰਹੇ ਨੇ। ਇਸ ਫਿਲਮ ਦੇ ਵਿੱਚ ਦੋਵੇਂ ਕਲਾਕਾਰ ਇਕੱਠੇ ਇੱਕ ਗੀਤ ਦੇ ਵਿੱਚ ਨਜ਼ਰ ਆਉਣਗੇ। diljitdosanjh ਜੋ ਆਪਣੇ ਹਿੱਟ ਗੀਤਾਂ ਅਤੇ ਸ਼ਾਨਦਾਰ ਅਦਾਕਾਰੀ ਦੇ ਲਈ ਮਸ਼ਹੂਰ ਹਨ ਅਤੇ prabhas ਜੋ ਆਪਣੀਆਂ ਬਲੋਕਬਸਟਰ ਫਿਲਮਾਂ ਦੇ ਲਈ ਜਾਣੇ ਜਾਂਦੇ ਨੇ, ਇਹਨਾਂ ਦੋਨਾਂ ਦਾ ਇਹ ਕੋਲੈਬੋਰੇਸ਼ਨ ਪ੍ਰਸ਼ੰਸਕਾਂ ਦੇ ਲਈ ਬਹੁਤ ਹੀ ਰੋਮਾਂਚਕ ਹੋਵੇਗਾ। ਮਸ਼ਹੂਰ ਪੰਜਾਬੀ ਗਾਇਕ diljitdosanjh ਐਨੀ ਦਿਨੀ ਆਪਣੀ ਆਉਣ ਵਾਲੀ ਨਵੀਂ ਫਿਲਮ ਜੱਟ ਐਂਡ ਜੂਲੀਅਟ 3 ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਇਸ ਵਿਚਾਲੇ ਹੁਣ ਖਬਰਾਂ ਆ ਰਹੀਆਂ ਨੇ ਕਿ diljitdosanjh ਜਲਦ ਹੀ ਸਾਊਥ ਫਿਲਮਾਂ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਉਹ ਸਾਊਥ ਸੁਪਰਸਟਾਰ prabhas ਦੇ ਨਾਲ collab ਕਰਦੇ ਹੋਏ ਨਜ਼ਰ ਆਉਣਗੇ। ਮੌਜੂਦਾ ਸਮੇਂ ਦੇ ਵਿੱਚ diljitdosanjh ਤੇ ਨੀਰੂ ਬਾਜਵਾ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਰੁੱਝੇ ਹੋਏ ਨੇ। ਇਸ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਜਲਦ ਹੀ ਸਾਊਥ ਫਿਲਮ ਦੇ ਵਿੱਚ ਬਤੌਰ ਗਾਇਕ ਡੈਬਿਊ ਕਰਨ ਜਾ ਰਹੇ ਨੇ। ਇਹ ਜਾਣਕਾਰੀ diljitdosanjh ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਜਾਣਕਾਰੀ ਦੇ ਮੁਤਾਬਕ diljitdosanjh ਦੇ ਨਾਲ ਸਾਊਥ ਦੇ ਸੁਪਰਸਟਾਰ prabhas ਦੀ ਆਉਣ ਵਾਲੀ ਫਿਲਮ ਕਲਕੀ 2898 AD ਦੇ ਲਈ collab ਕਰਨ ਜਾ ਰਹੇ ਨੇ। ਇਸ ਫਿਲਮ ਦੇ ਵਿੱਚ ਦੋਵੇਂ ਕਲਾਕਾਰ ਇਕੱਠੇ ਇੱਕ ਗੀਤ ਦੇ ਵਿੱਚ ਨਜ਼ਰ ਆਉਣਗੇ। diljitdosanjh ਜੋ ਆਪਣੇ ਹਿੱਟ ਗੀਤਾਂ ਅਤੇ ਸ਼ਾਨਦਾਰ ਅਦਾਕਾਰੀ ਦੇ ਲਈ ਮਸ਼ਹੂਰ ਹਨ ਅਤੇ prabhas ਜੋ ਆਪਣੀਆਂ ਬਲੋਕਬਸਟਰ ਫਿਲਮਾਂ ਦੇ ਲਈ ਜਾਣੇ ਜਾਂਦੇ ਨੇ, ਇਹਨਾਂ ਦੋਨਾਂ ਦਾ ਇਹ ਕੋਲੈਬੋਰੇਸ਼ਨ ਪ੍ਰਸ਼ੰਸਕਾਂ ਦੇ ਲਈ ਬਹੁਤ ਹੀ ਰੋਮਾਂਚਕ ਹੋਵੇਗਾ।